ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਰੀਆਂ ਭੈਣਾਂ ਦਾ VIRSA COLLECTION ਤੇ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਬਹੁਤ ਹੀ ਜ਼ਿਆਦਾ ਸੋਫਟ ਫੈਬਰਿਕ ਹੈ ਜੀ। ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਫਟ ਫੀਲ ਹੈ ਜੀ ਫੈਬਰਿਕ ਦੀ। ਸੋਫਟ ਕੋਟਰਾਈ ਹੈ ਜੀ, ਟਿਸਟਾ ਬ੍ਰਾਂਡ ਦੀ ਸੋਫਟ ਕੋਟਰਾਈ ਹੈ ਜੀ। ਬਹੁਤ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ। ਤੁਸੀਂ ਇਹ ਕਲਰ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ। ਬਹੁਤ ਹੀ ਜ਼ਿਆਦਾ ਸੋਫਟ ਫੈਬਰਿਕ ਹੈ ਜੀ ਇਹਦਾ। ਪ੍ਰੀ ਵਿੰਟਰ ਸਟੱਫ ਹੈ ਜੀ, ਸੋਫਟ ਕੋਟਰਾਈ ਹੈ, ਬਹੁਤ ਹੀ ਜ਼ਿਆਦਾ ਸੋਫਟ ਜਿਹਾ ਫੈਬਰਿਕ ਹੈ, ਸੋਫਟ ਜਿਹੀ ਇਹਦੀ ਫੀਲ ਹੈ ਜੀ। ਲਾਈਟ weight fabric ਆਊਗਾ। ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਜਿਹੇ ਇਹਨਾਂ ਦੇ ਕਲਰ ਆਉਣਗੇ ਤੇ ਪ੍ਰਾਈਜ਼ ਇਹਨਾਂ ਦਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈ। ਆਪਾਂ ਤੁਹਾਨੂੰ ਕੱਲਾ ਕੱਲਾ ਕਲਰ ਵੀ ਲਗਾ ਕੇ ਸਾਰਾ ਸ਼ੋਅ ਕਰਿਆ ਜੀ ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ। ਇਹ ਵੀ ਦੇਖੋ ਜੀ, ਕਿੰਨਾ ਪਿਆਰਾ ਇਹਦਾ ਪ੍ਰਿੰਟ ਆ ਸ਼ਰਟ ਦਾ ਤੇ ਨਾਲ ਇਹਦੇ ਬਾਟਮ ਆਊਗੀ ਜੀ ਬੂਟੀ ਵਾਲੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਸੋਫਟ ਕੋਟਰਾਈ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਸੈਲਫ ਪ੍ਰਿੰਟ ਦੀ ਬਾਟਮ ਆਊਗੀ ਜੀ। ਕੋਟਰਾਈ ਦਾ, ਸੋਫਟ ਕੋਟਰਾਈ ਦਾ ਸਟੱਫ ਆਊਗਾ ਜੀ। ਤੁਸੀਂ ਜਿਵੇਂ ਮਰਜ਼ੀ ਇਹਨੂੰ ਬਿਨਾਂ ਲਾਈਨਿੰਗ ਤੋਂ ਪਾ ਸਕਦੇ ਹੋ ਜੀ, ਇਹਦੇ ਤੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਜੀ। ਤੇ ਪ੍ਰਾਈਜ਼ ਇਹਦਾ ਬਹੁਤ ਹੀ ਜ਼ਿਆਦਾ ਘੱਟ ਹੈ ਜੀ, 1790 ਰੁਪਏ ਦਾ ਇਹ ਸੂਟ ਹੈ ਜੀ। ਤੁਸੀਂ ਜਿਹੜਾ ਵੀ ਸੂਟ ਬੁੱਕ ਕਰਨਾ, ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਲਿਮਟਿਡ ਜਿਹਾ ਸਟਾਕ ਆਇਆ ਜੀ, ਜ਼ਿਆਦਾ ਇਹਦੇ 'ਚ ਕਲਰ ਨਹੀਂ ਆਏ ਜੀ ਹਜੇ। ਹਜੇ ਆਪਣੇ ਕੋਲ ਸਟਾਕ ਲਿਮਟਿਡ ਜਿਹਾ ਹੀ ਹੈ ਜੀ। ਤੁਸੀਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਇਹਨਾਂ ਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਜੀ, ਵਰਕ ਵੀ ਬਹੁਤ ਵਧੀਆ ਲੱਗੂਗਾ ਜੀ ਇਹਨਾਂ ਦੇ ਉੱਪਰ। ਤੇ ਇਹਨਾਂ ਦੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਆ ਜੀ, ਟਿਸਟਾ ਬ੍ਰਾਂਡ ਦੇ ਹੈ ਜੀ। ਮੋਹਰ ਤੁਹਾਨੂੰ ਉੱਤੇ ਲੱਗੀ ਮਿਲੂਗੀ ਜੀ, ਸ਼ਰਟ ਤੇ ਵੀ ਤੇ ਬਾਟਮ ਤੇ ਵੀ। ਬਾਟਮ ਵੀ ਟਿਸਟਾ ਦੀ ਆਊਗੀ ਜੀ, ਸ਼ਰਟ ਵੀ ਟਿਸਟਾ ਦੀ ਹੈ ਜੀ। ਸ਼ਰਟ ਬਾਟਮ ਦੋਨੇ ਟਿਸਟਾ ਦੇ ਆਉਣਗੇ ਜੀ, ਮੋਹਰ ਉੱਤੇ ਲੱਗੀ ਹੋਊਗੀ ਜੀ। ਤੇ ਓਨਲੀ 1790 ਰੁਪਏ ਦਾ ਇਹ ਸੂਟ ਆਊਗਾ ਜੀ। ਇਹ ਵਾਲੇ ਸੂਟ ਰਾਮਟੈਕਸ ਬ੍ਰਾਂਡ ਦੇ ਆਉਣਗੇ ਜੀ। ਇਹ ਵੀ ਸੋਫਟ ਕੋਟਰਾਈ ਹੈ ਜੀ, ਇਹ ਵੀ ਪ੍ਰੀ ਵਿੰਟਰ ਸਟੱਫ ਆਊਗਾ, ਲਾਈਟ weight ਜੀ। ਤੇ ਇਹਦਾ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈ ਜੀ, 1250 ਦਾ ਇਹ ਸੂਟ ਹੈ ਜੀ। ਇਹਦਾ ਪ੍ਰਾਈਸ ਟਿਸਟਾ ਬ੍ਰਾਂਡ ਨਾਲੋਂ ਘੱਟ ਹੈ ਜੀ। ਸੋਫਟ ਕੋਟਰਾਈ ਦੇ ਰਾਮਟੈਕਸ ਦੇ ਸੂਟ ਆਉਣਗੇ ਜੀ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਓ ਜੀ। ਆਪਣੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਹੁੰਦੇ ਆ ਜੀ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇ ਰਹੇ ਹਾਂ ਜੀ। ਟਿਸਟਾ ਬ੍ਰਾਂਡ ਦਾ ਸੂਟ ਜੀ ਕੋਟਰਾਈ ਦਾ ਮਾਰਕੀਟ ਦੇ ਵਿੱਚ 2100, 2200, 2300 ਤੱਕ ਸੇਲ ਹੋ ਰਿਹਾ ਜੀ, ਪਰ ਆਪਣਾ ਪ੍ਰਾਈਸ ਓਨਲੀ 1790 ਹੈ ਜੀ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.